ਸ਼੍ਰੀ ਬਾਬਾ ਔਗੜ ਫਤਿਹ ਨਾਥ ਗਰਲਜ਼ ਕਾਲਜ ਜੇਜੋ ਦੁਆਬਾ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਅਤੇ ਇਲਾਕਾ ਨਿਵਾਸੀਆਂ ਤੇ ਡਾਕਟਰ ਅਵਿਨਾਸ਼ ਰਾਏ ਖੰਨਾ ਦੀ ਅਗਵਾਈ ਹੇਠਾਂ ਸੰਵਿਧਾਨ ਦਿਵਸ ਮਨਾਇਆ ਗਿਆ। ਇਸ ਮੌਕੇ ਕਾਲਜ ਦੇ ਵਿਦਿਆਰਥੀਆਂ ਨੇ ਰੈੱਡ ਕਰਾਸ ਸੰਸਥਾ ਦੇ ਮਾਹਰ ਸੰਤੋਸ਼ ਸਿੰਘ ਹੀਰ ਨੇ ਬੱਚਿਆਂ ਨੂੰ ਸੰਵਿਧਾਨ ਦਿਵਸ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਇਸ ਵਿਸ਼ੇਸ਼ ਮੌਕੇ ਤੇ ਬੱਚਿਆਂ ਨੂੰ ਪ੍ਰਾਇਮਰੀ ਡਾਕਟਰੀ ਸਹਾਇਤਾ ਬਾਰੇ ਵੀ ਜਾਣਕਾਰੀ ਦਿੱਤੀ।
ਮੈਂ ਅਵਿਨਾਸ਼ ਰਾਏ ਖੰਨਾ ਜੀ ਵੱਲੋਂ ਜੋ ਹੁਕਮ ਹੋਇਆ ਸੀ ਬਾਬਾ ਔਗੜ ਨਾਥ ਕਾਲਜ first aid lecture ਦੇਣ ਸੰਬੰਧੀ, ਤੇ ਇੱਥੇ ਅਸੀਂ ਇਕੱਤਰ ਹੋਏ ਹਾਂ ਤੇ ਬੱਚਿਆਂ ਨੂੰ ਅਸੀਂ ਫਸਟ ਏਡ ਦੇ ਸੰਬੰਧੀ, ਰੋਡ ਐਕਸੀਡੈਂਟ ਵਿੱਚ ਕੀ ਕਰਨਾ ਆ, ਜ਼ਹਿਰ ਖਾਣ ਨਾਲ ਕੀ ਕਰ ਲੈਣਾ, ਲੋਕਾਂ ਦੀ ਮਦਦ ਕਿਸ ਤਰ੍ਹਾਂ ਕਰਨੀ ਹੈ ਤੇ ਆਪਣੇ ਸਰੀਰ ਦਾ ਕਿਸ ਤਰ੍ਹਾਂ ਰੱਖਣਾ ਹੈਗਾ ਸੰਭਾਲ ਵਗੈਰਾ।
ਸੋਨੀ, ਪ੍ਰਬੰਧਕ ਕਮੇਟੀ ਸ਼੍ਰੀ ਬਾਬਾ ਔਗੜ ਫਤਿਹ ਨਾਥ ਜੀ ਗਰਲਜ਼ ਕਾਲਜ ਜੇਜੋ ਦੁਆਬਾ, ਜੋ ਅੱਜ 71ਵੀਂ ਵਰ੍ਹੇਗੰਢ ਸੰਵਿਧਾਨ ਦੀ ਮਨਾਈ ਜਾ ਰਹੀ ਹੈ, ਇਸ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਇਹ ਸਾਰਾ ਉਪਰਾਲਾ ਸਾਡੇ ਡਾਕਟਰ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਵੱਲੋਂ ਕੀਤਾ ਗਿਆ। ਉਹਨਾਂ ਦੇ ਹੀ ਯਤਨਾਂ ਸਦਕਾ ਇਹ ਅੱਜ ਐਡਾ ਬੜਾ ਦਿਨ ਮਨਾਇਆ ਗਿਆ। ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਉਹਨਾਂ ਦਾ ਬਹੁਤ।
मैं शिल्पा जैन, बाबा औघड़ गर्ल्स कॉलेज की प्रिंसिपल। मैं सबसे पहले डॉक्टर अविनाश राय का धन्यवाद करना चाहती हूँ, जिन्होंने हमारे कॉलेज के अंदर राष्ट्रीय संविधान दिवस का दिवस बनवाने के लिए हमें प्रेरणा दी और रेड क्रॉस की भी मेंबर्स का, संतोष सिंह का धन्यवाद करना चाहती हूँ, जो इन्होंने हमारे आके हमारे बच्चों के स्टूडेंट्स को अच्छी तरह से रेड क्रॉस की एजुकेशन the. Thank you.
Hoshiarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ news.